ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ 1815 ਗਜ ਜਿਹੜੀ ਜ਼ਮੀਨ, ਜਿਸ ਦਾ ਬਿਆਨਾ ਦਿੱਤਾ ਜਾ ਚੁੱਕਾ ਹੈ ਔਰ ਜਿਸ ਦੀ ਰਜਿਸਟਰੀ 7 ਫਰਵਰੀ 2025 ਨੂੰ ਹੈ, ਔਰ ਉਸ ਦੇ ਖਰਚੇ ਦੀ ਭਰਪਾਈ ਵਾਸਤੇ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ ਹੈ। ਔਰ ਸਾਡੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜੁੜੇ ਹੋਏ ਨੇ, ਔਰ ਜਿਹੜੇ ਕਿ ਆਪਣੀ ਪੂਰੀ ਟੀਮ ਦੇ ਨਾਲ ਸਵੇਰ ਤੋਂ ਅਸੀਂ ਨਿਕਲ ਜਾਂਦੇ ਹਾਂ, ਸ਼ਾਮ ਨੂੰ ਅਸੀਂ ਉਸ ਦੇ ਖਰਚੇ ਦੀ ਭਰਪਾਈ ਵਾਸਤੇ ਜਿੰਨੇ ਵੀ ਆਫੀਸਰ ਨੇ ਜਾਂ ਸਮਾਜ ਨੂੰ ਪਿਆਰ ਕਰਨ ਵਾਲੇ ਨੇ, ਜਾਂ ਕਹਿ ਸਕਦੇ ਹਾਂ ਕਿ ਬਾਬਾ ਸਾਹਿਬ ਦੀ ਉਸ ਕੋਟੇਸ਼ਨ ਨੂੰ ਮੱਦੇਨਜ਼ਰ ਰੱਖਦੇ ਨੇ ਕਿ ਆਪਣੀ ਕਮਾਈ ਦਾ 5% ਹਿੱਸਾ ਜਿਹੜਾ ਹੈ ਉਹ ਸਮਾਜ ਦੇ ਨਾਲ ਜ਼ਰੂਰ ਲਾਉਣਾ ਚਾਹੀਦਾ ਹੈ। ਲੇਕਿਨ ਉਸ ਹਿੱਸੇ ਨੂੰ ਲਾਉਣ ਵਾਲੇ ਕਿੰਨੇ ਕੁ ਬੰਦੇ ਨੇ? ਅੱਜ ਬਾਬਾ ਸਾਹਿਬ ਜਿਹੜੇ ਆ, ਜਿਨ੍ਹਾਂ ਦੀ ਬਦੌਲਤ ਸਾਨੂੰ ਕੁਰਸੀਆਂ ਮਿਲੀਆਂ ਨੇ, ਜ਼ਿੰਦਗੀ 'ਚ ਸਭ ਕੁਝ ਮਿਲਿਆ ਹੈ, ਸਮਾਜ ਦੇ ਵਿੱਚ ਇੱਜ਼ਤ ਮਿਲੀ ਹੈ, ਲੇਕਿਨ ਉਸ ਕੋਟੇਸ਼ਨ ਨੂੰ ਆਪਾਂ ਕਿਤੇ ਨਾ ਕਿਤੇ ਭੁੱਲਦੇ ਜਾ ਰਹੇ ਹਾਂ। ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਉਹਨਾਂ ਅਫਸਰਾਂ ਨੂੰ, ਉਹਨਾਂ ਸਮਾਜ ਪ੍ਰੇਮੀਆਂ ਨੂੰ, ਜਿਹੜੇ ਕਿ ਆਪਣੀ ਕਮਾਈ ਦਾ ਕੁਛ ਨਾ ਕੁਛ ਹਿੱਸਾ ਜਿਹੜਾ ਹੱਕ ਹਲਾਲ ਦੀ ਕਮਾਈ ਦਾ, ਉਹ ਜ਼ਰੂਰ ਮਤਲਬ ਕਿਸੇ ਨਾ ਕਿਸੇ ਸਮਾਜ ਦੇ ਚੰਗੇ ਕੰਮ ਦੇ ਉੱਪਰ ਲਾਉਂਦੇ ਨੇ। ਸੋ ਜੱਸਲ ਸਾਹਿਬ ਨੇ ਦਿਨ ਰਾਤ ਇੱਕ ਕੀਤੀ ਹੋਈ ਹੈ। ਮੈਂ ਹਰ ਐਪੀਸੋਡ ਦੇ ਵਿੱਚ ਕਹਿੰਦਾ ਕਿ 7 ਫਰਵਰੀ 2025 ਇੱਕ ਇਤਿਹਾਸ ਬਣਨ ਜਾ ਰਿਹਾ। ਦੇਖਿਓ, ਇਸ ਇਤਿਹਾਸ ਦੇ ਵਿੱਚ ਹਿੱਸਾ ਪਾਉਣ ਤੋਂ ਪਿੱਛੇ ਨਾ ਰਹਿ ਜਾਓ। ਇਸ ਸਮੇਂ POSU-NAMA ਚੈਨਲ ਦੀ ਟੀਮ ਜਿਹੜੀ ਹੈ ਨਵਾਂ ਸ਼ਹਿਰ ਵਿਖੇ ਬੈਠੀ ਹੈ। ਇੰਜੀਨੀਅਰ ਰਾਮ ਲਾਲ ਇਸ ਵਕਤ ਸਾਡੇ ਨਾਲ ਨੇ, ਜਿਹੜੇ ਕਿ ਮੌਜੂਦਾ ਡਿਸਟ੍ਰਿਕਟ ਨਵਾਂ ਸ਼ਹਿਰ ਤੋਂ ਹੀ ਸੰਬੰਧਿਤ ਨੇ ਔਰ ਜੱਸਲ ਸਾਹਿਬ ਨੂੰ ਵੀ ਬਾਖੂਬੀ ਜਾਣਦੇ ਨੇ, ਇਹਨਾਂ ਦੇ ਕੰਮਾਂ ਨੂੰ ਵੀ ਬਹੁਤ ਖੂਬੀ ਜਾਣਦੇ ਨੇ। ਔਰ ਨਾਲ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਪ੍ਰੈਜ਼ੀਡੈਂਟ ਸ਼੍ਰੀ ਕਮਲਜੀਤ ਜੀ ਔਰ ਸਾਹਿਤਕਾਰ ਸੁਮਨ ਜੀ ਵੀ ਸਾਡੇ ਨਾਲ ਨੇ। ਸੋ ਕਿਤੇ ਨਾ ਕਿਤੇ ਉਸ ਖਰਚੇ ਦੀ ਭਰਪਾਈ ਵਾਸਤੇ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ ਹੈ। ਸਭ ਤੋਂ ਪਹਿਲਾਂ ਮੈਂ ਜੱਸਲ ਸਾਹਿਬ ਦੇ ਕਮੈਂਟ ਲੈਣੇ ਚਾਹੁੰਦਾ ਕਿ ਜੋ ਅੱਜ ਮਤਲਬ ਨਵਾਂ ਸ਼ਹਿਰ ਦੇ ਵਿੱਚ ਜਿੰਨੇ ਵੀ ਲੋਕਾਂ ਨਾਲ ਮਿਲੇ ਆ, ਕਿਉਂਕਿ ਇਹਨਾਂ ਦੀ ਕੀਤੀ ਹੋਈ ਜਿਹੜੀ ਘਾਲਣਾ ਘਾਲੀ ਹੋਈ ਹੈ, ਉਹ AMBADKar ਊਰਜਾ ਭਵਨ ਤੋਂ ਸਾਫ਼-ਸਾਫ਼ ਨਜ਼ਰ ਆਉਂਦੀ ਹੈ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੰਜੀਨੀਅਰ ਰਾਮ ਲਾਲ ਜੀ ਦੇ ਗ੍ਰਹਿ ਵਿਖੇ ਬੈਠੇ ਆ ਨਵਾਂ ਸ਼ਹਿਰ ਦੇ ਵਿੱਚ। ਇਸ ਤੋਂ ਪਹਿਲਾਂ ਜਿਹੜੇ ਕਿ ਨੇਵੀ ਦੇ ਵਿੱਚੋਂ ਆਫੀਸਰ ਹੈ, ਉਹਨਾਂ ਦੇ ਗਏ ਸੀਗੇ। ਜੋ ਇੱਜ਼ਤ ਪਿਆਰ ਤੁਹਾਡੇ ਕੰਮ ਨੂੰ ਹੈ, ਸੈਲੂਟ ਹੈ। ਔਰ ਭਵਿੱਖ ਦੀਆਂ ਕੀ ਕੀ ਪਲੈਨਿੰਗਸ ਨੇ, ਜਿਸ ਨੂੰ ਮੱਦੇਨਜ਼ਰ ਰੱਖਦੇ ਆ 7 ਫਰਵਰੀ ਨੂੰ ਇੱਕ ਇਤਿਹਾਸ ਰਚਣ ਜਾ ਰਹੇ ਹੋ? ਕਿਤੇ ਮੈਂ ਤਾਂ ਬਾਰ-ਬਾਰ ਕਹਿੰਦਾ ਕਿ ਉਹ ਇਤਿਹਾਸ ਜਿਹੜਾ ਹੈ ਇੱਕ ਪੋਜ਼ਿਟਿਵ ਹੋਵੇ, ਉਸ ਬਾਰੇ ਕੀ ਵਿਚਾਰ?
ਸਹੋਤਾ ਸਾਹਿਬ, ਜਦੋਂ ਭਵਨ ਸ਼ੁਰੂ ਕੀਤਾ ਸੀ, ਉਦੋਂ ਵੀ ਜਿਹੜੇ ਆਪਣੇ ਆਪ ਨੂੰ ਬਹੁਤ ਕਹਿੰਦੇ ਸੀਗੇ ਵੀ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ, ਅਸੀਂ ਚਾਹੀਦਾ ਮੈਂ ਆਪਣੇ ਮਨ 'ਚ ਨਹੀਂ ਰੱਖਿਆ ਕਦੀ, ਕਰਕੇ ਦਿਖਾਇਆ। ਸੋ ਅੱਜ ਜਿਹੜਾ ਭਵਨ ਆ ਲੋਕਾਂ ਦੇ ਸਾਹਮਣੇ ਨਜ਼ਰ ਆ ਰਿਹਾ, ਲੋਕਾਂ ਤੱਕ ਅਪਰੋਚ ਕੀਤੀ, ਲੋਕਾਂ ਨੇ ਸਾਥ ਦਿੱਤਾ, ਲੋਕਾਂ ਨੇ, ਸਾਥੀਆਂ ਨੇ ਦੇਖਿਆ ਵੀ ਯਾਰ ਜੋ ਅਸੀਂ ਦੇ ਰਹੇ ਲੱਗ ਰਿਹਾ। ਅੱਜ ਭਵਨ ਲੋਕਾਂ ਨੂੰ ਸਰਵਿਸ ਪ੍ਰੋਵਾਈਡ ਕਰ ਰਿਹਾ ਔਰ ਜੇਕਰ ਉਸ ਤੋਂ ਅੱਗੇ ਆਪਾਂ ਲੋਕਾਂ ਨੂੰ ਨਾਲ ਲੈਣਾ ਤਾਂ ਫਿਰ power of social unity the platform ਜਿਹੜਾ ਹੈ ਇਹ ਬਾਹਰ ਆਇਆ ਤਾਂ ਕਿ ਅਸੀਂ ਬਾਕੀ ਡਿਪਾਰਟਮੈਂਟ ਲੋਕਾਂ ਨੂੰ ਸਾਰਿਆਂ ਨਾਲ ਲੈ ਕੇ ਚੱਲ ਸਕੀਏ। ਉਸ ਕੜੀ ਦੇ ਤਹਿਤ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ 3 ਅਕਤੂਬਰ 2024 ਨੂੰ ਬਿਆਨਾ ਦੇ ਦਿੱਤਾ ਗਿਆ ਔਰ ਉਹ ਬਿਆਨੇ ਤੋਂ ਬਾਅਦ ਆਪਾਂ ਲੋਕਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ ਔਰ ਲੋਕਾਂ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ।
ਬਿਲਕੁਲ।
ਇਹ ਜਿਹੜਾ ਇੱਕ ਟੈਸਟ ਹੈ, ਇਸ ਟੈਸਟ ਦੇ ਵਿੱਚ ਕੌਣ ਖਰਾ ਉਤਰਦਾ, ਕੌਣ ਕੀ ਕਰਦਾ, ਕਿੰਨੇ ਕੁ ਕੁਐਸਚਨ ਆ, ਕਿੰਨੇ ਕੁ ਆਨਸਰ ਆ, ਜਿਹੜੇ ਕੁਐਸਚਨ ਕਰਨ ਵਾਲੇ ਉਹਨਾਂ ਦਾ ਰਿਪੋਰਟ ਕਾਰਡ ਕੀ ਹੈ, ਕਹਿਣੀ ਤੇ ਕਥਨੀ ਕੀ ਹੈ, ਇਹ ਸਾਰਾ ਕੁਝ ਨਜ਼ਰ ਆ ਰਿਹਾ। ਸੋ ਇਹ ਜਿਹੜਾ ਇਤਿਹਾਸ ਬਣਨ ਜਾ ਰਿਹਾ, ਇਤਿਹਾਸ ਤਾਂ ਬਣਦਾ ਜੇਕਰ ਇਤਿਹਾਸ ਨੂੰ ਯਾਦ ਰੱਖੀਏ।
ਬਹੁਤ ਖੂਬ।
ਅੱਜ ਜੇ ਬਾਬਾ ਸਾਹਿਬ ਦਾ ਨਾਂ ਦੁਨੀਆ ਤੇ ਚੱਲਦਾ ਤੇ ਉਦੋਂ ਵੀ ਲੋਕ ਜਿੱਦਾਂ ਅੱਜ ਅਸੀਂ ਤੁਰੇ ਫਿਰਦੇ ਆ ਤੇ ਕਹਿੰਦੇ ਹੋਣੇ ਆ ਬਾਬਾ ਸਾਹਿਬ ਨੂੰ ਲੋਕ ਵੀ ਐਵੇਂ ਤੁਰਿਆ ਫਿਰਦਾ, ਆਰਾਮ ਨਾਲ ਕਿਤੇ ਕੰਮ ਕਰ ਲਵੇ, ਰੋਟੀ ਖਾ ਲਵੇ, ਦਿਹਾੜੀ ਕਰ ਲਵੇ। ਪਰ ਬਾਬਾ ਸਾਹਿਬ ਦੀ ਇੱਕ ਸੋਚ ਸੀ, ਇੱਕ ਵਿਚਾਰ ਸੀ। ਉਹਨੇ ਆਪ ਤਾਂ ਕੀ ਆਜ਼ਾਦ ਹੋਣਾ ਸੀ, ਕਰੋੜਾਂ ਲੋਕਾਂ ਨੂੰ ਆਜ਼ਾਦ ਕਰਕੇ ਔਰ ਪੂਰੀ ਮਨੁੱਖਤਾ ਲਈ ਇੱਕ ਵਿਚਾਰਧਾਰਾ ਦੇ ਗਏ। ਜਿਹੜਾ ਗੁਰੂਆਂ ਦਾ ਫਲਸਫਾ ਸੀ ਉਹਨੂੰ ਸੰਵਿਧਾਨ ਦੇ ਰੂਪ 'ਚ ਦੇ ਗਏ। ਸੋ ਗੁਰੂਆਂ ਦੇ ਫਲਸਫੇ ਨੂੰ ਲੈ ਕੇ ਔਰ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਅਸੀਂ ਜੋ ਚੱਲੇ ਹੋਏ ਆ, ਇਹ 7 ਫਰਵਰੀ ਨੂੰ ਇਹ ਜ਼ਰੂਰ ਦੱਸੇਗਾ ਕਿ ਇਹਦੇ ਵਿੱਚ ਕਿੰਨੇ ਕੁ ਲੋਕਾਂ ਨੇ ਸ਼ਿਰਕਤ ਕੀਤੀ, ਕਿੰਨੇ ਕੁ ਲੋਕਾਂ ਦਾ ਉੱਥੇ ਨਾਂ ਜਿਹੜਾ ਆ ਭਵਨ ਦੇ ਉੱਤੇ ਸਾਹਮਣੇ ਜਦੋਂ ਬੋਰਡ ਲੱਗ ਜਾਣਾ ਭਵਨ ਦੇ, ਵੀ ਕਿੰਨੇ ਕੁ ਪਿੰਡਾਂ ਨੇ ਸ਼ਿਰਕਤ ਕੀਤੀ ਹੈ, ਕਿੰਨੇ ਕੁ ਲੋਕਾਂ ਨੇ ਕੀਤੀ ਹੈ, ਕਿਹੜੀ ਕਿਹੜੀ ਜਗ੍ਹਾ ਤੇ ਕੀ ਹੋਇਆ।
ਬਹੁਤ ਖੂਬ।
ਬਾਕੀ ਸਾਹਿਤਕਾਰ ਸਾਡੇ ਨਾਲ ਬੈਠੇ ਆ, ਇਹਨਾਂ ਨੂੰ ਸਾਰਾ ਜਿਹੜਾ ਚਿੱਠਾ ਦੇ ਦੇਣਾ ਵੀ ਲਓ ਵੀ ਹੁਣ ਤੁਸੀਂ ਇਹਨੂੰ ਛਾਪੋ ਵੀ ਜਿਹੜੀ ਇਹ ਯਾਤਰਾ ਹੈ ਇਹਦੇ ਵਿੱਚ ਕਿਹੜੇ ਕਿਹੜੇ ਸਾਥੀ ਬਣੇ ਤਾਂ ਉਹਨਾਂ ਦਾ ਕਿਹੋ ਜਿਹਾ ਸਹਿਯੋਗ ਰਿਹਾ।
ਜੱਸਲ ਸਾਹਿਬ, ਇੱਕ ਕੁਐਸਚਨ ਹੈ, ਮੈਂ ਜਿੰਨੇ ਵੀ ਤੁਹਾਡੇ ਨਾਲ ਆਫੀਸਰਾਂ ਕੋਲ ਜਾਂਦੇ ਆ, ਕਰਦੇ ਆ ਜੀ, ਗੱਲ ਕਰਦੇ ਆ ਜੀ, ਉਦਾਹਰਨ ਕੋਈ ਨਹੀਂ ਬਣਦਾ। ਕੀ ਮਤਲਬ ਜੋ ਤੁਸੀਂ ਹੈ, ਮਾਫ ਕਰਨਾ ਮੈਨੂੰ ਨਹੀਂ ਕਹਿਣਾ ਚਾਹੀਦਾ, ਲੱਖਾਂ ਰੁਪਏ ਦੇ ਰਹੇ ਹੋ, ਤੁਹਾਡੇ ਕੋਲ ਕੋਈ ਘਾਟਾ ਪੈ ਗਿਆ ਤੁਹਾਨੂੰ? ਜਦੋਂ ਇਸ ਤਰ੍ਹਾਂ ਦੀਆਂ ਮੈਂ ਗੱਲਾਂ ਸੁਣਦਾ, ਕੋਈ ਗੱਲ ਨਹੀਂ ਜੀ ਅਸੀਂ ਕਰਦੇ ਆ ਬਾਕੀ ਦੇ ਲੋਕਾਂ ਨਾਲ, ਮੈਂ ਉੱਥੇ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਸਾਨੂੰ ਉਦਾਹਰਨ ਬਣਨਾ ਪੈਣਾ। ਜੱਸਲ ਸਾਹਿਬ, I am right ਜਾਂ ਰੋਂਗ?
ਸਹੋਤਾ ਸਾਹਿਬ ਤੁਸੀਂ ਠੀਕ ਆ। ਉਹ ਇਹ ਗੱਲ ਭੁੱਲ ਜਾਂਦੇ ਆ ਕਿ ਗੁਰੂ ਇਹ ਕਹਿ ਗਏ ਵੀ ਜਿਹੜਾ ਕੱਲ ਕਰਨਾ ਉਹ ਅੱਜੇ ਕਰ ਲਾ, ਤੇਰੇ ਘੜੀ ਦੇ ਸਾਹ ਦਾ ਭਰੋਸਾ ਨਹੀਂ। ਸੋ ਜੇਕਰ ਆਪਾਂ ਗੁਰੂਆਂ ਦੇ ਫਲਸਫੇ ਨੂੰ ਯਾਦ ਰੱਖਦੇ ਆ ਤੇ ਫਿਰ ਆਪਾਂ ਇੱਕ ਪਲ ਨੂੰ ਵੀ ਇਹ ਨਾ ਸੋਚੀਏ ਵੀ ਇਹ ਪਲ ਮੁੜ ਕੇ ਆਉਣਾ।
ਹਾਂ।
ਇਸ ਕਰਕੇ ਮੈਨੂੰ ਤਾਂ ਪਰਮਾਤਮਾ ਦੀ ਬਹੁਤ ਕਿਰਪਾ ਆ ਕਿ ਆਪਾਂ ਜਿਹੜਾ ਵੀ ਕੰਮ ਕਰਨਾ, ਮੈਂ ਤਾਂ ਇਹ ਕਹਿੰਦਾ ਹੁੰਦਾ, ਚਾਹੇ ਦੋ ਬੰਦੇ ਬੈਠੇ ਆ, ਚਾਹੇ ਚਾਰ ਬੈਠੇ ਆ, ਵੀ ਹੁਣੇ ਡਿਸਾਈਡ ਕਰ ਲਓ, ਤੈਨੂੰ ਖਤਮ ਕਰੀਏ।
ਖਤਮ।
ਜੇਕਰ ਕਹੀਏ ਅੱਜ ਬੰਦੇ ਘੱਟ ਆ, ਮੀਟਿੰਗਾਂ 'ਚ ਹੋਰ ਆਉਣੇ ਆ, ਜਿੰਨੇ ਬੰਦੇ ਵਧੀ ਜਾਣਗੇ ਓਨੀਆਂ ਸਲਾਹਾਂ ਵਧੀ ਜਾਣੀਆਂ ਤੇ ਨੈਟ ਸ਼ੈਲ ਰਿਜ਼ਲਟ ਜਿਹੜਾ ਜ਼ੀਰੋ ਰਹਿ ਜਾਂਦਾ।
ਬਿਲਕੁਲ। ਜ਼ੀਰੋ ਹੋਣਾ, ਸਹੀ ਗੱਲ ਹੈ।
ਸੋ ਐਸੋਸੀਏਸ਼ਨ ਦੇ ਲੈਵਲ ਦੇ ਉੱਤੇ ਵੀ ਮੈਂ ਜਦੋਂ ਵੀ ਮੀਟਿੰਗਾਂ ਕੀਤੀਆਂ, ਜਿਹੜਾ ਫੈਸਲਾ ਲੈਣਾ ਉੱਥੇ ਜਿਹੜੇ ਬੰਦੇ ਬੈਠੇ ਉਹਨਾਂ ਦੇ ਵਿੱਚ ਲਿਆ,
ਬਹੁਤ ਅੱਛਾ, ਬਹੁਤ ਅੱਛਾ।
ਉਡੀਕਿਆ ਨਹੀਂ, ਕਿਸੇ ਨੂੰ ਆਉਣ ਤੋਂ ਮਨਾ ਨਹੀਂ ਕੀਤਾ। ਕੋਈ ਬੈਨ ਥੋੜ੍ਹਾ ਆ ਵੀ ਜਿਹੜੇ ਆ ਗਏ ਹੁਣ ਗਾਹਾਂ ਬਣਨ ਨਹੀਂ ਦੇਣੇ, ਲੇਕਿਨ ਜੇ ਆਉਣਾ ਹੀ ਨਹੀਂ ਚਾਹੁੰਦੇ ਤਾਂ ਉਹ ਉਡੀਕ ਕਿਉਂ ਰਹੇ ਆ? ਇਸ ਕਰਕੇ ਅੱਜ ਵੀ ਉਸੇ ਹੀ ਪ੍ਰੋਸੀਜਰ ਨੂੰ ਲੈ ਕੇ ਚੱਲੇ ਹੋਏ ਆ ਕਿ ਆਪਾਂ ਫੈਸਲਾ ਲੈ ਲਈਏ, ਸਾਹ ਦਾ ਕੋਈ ਭਰੋਸਾ ਨਹੀਂ। ਸੋ 7 ਫਰਵਰੀ ਨੂੰ ਜਿਹੜਾ ਲੋਕਾਂ ਵੱਲੋਂ ਸਹਿਯੋਗ ਆ ਉਹ ਸਾਹਮਣੇ ਨਜ਼ਰ ਆ ਜਾਣਾ ਕਿ ਆਪਾਂ ਜੇ ਸਹਿਯੋਗ ਕੀਤਾ ਤੇ ਉਹਦਾ ਰਿਜ਼ਲਟ ਨਜ਼ਰ ਆ ਜਾਣਾ। ਇਹ ਸਮਾਜ ਦੇ, ਕੌਮ ਦੇ ਲੋਕਾਂ ਦੇ ਲੇਖੇ ਇਹ ਜ਼ਮੀਨ ਲੱਗ ਜਾਣੀ ਹੈ। ਕਿਉਂਕਿ ਜੇ ਤਾਂ ਮੈਂ ਆਪਣੀ ਰਜਿਸਟਰੀ ਕਰਾਉਣੀ ਹੁੰਦੀ ਤਾਂ ਮੈਂ ਜਿਹਦੇ ਕੋਲ ਮਰਜ਼ੀ ਜਾਂਦਾ, ਉਹਨੂੰ ਪੈਸੇ ਦੇ ਦੇਣੇ ਸੀ, ਉਹਨੂੰ ਪਤਾ ਵੀ ਮੁੜੇ ਆਉਣੇ ਆ। ਇੱਥੇ ਪਤਾ ਕਿ ਸਮਾਜ ਦੇ ਨਾਂ ਤੇ ਚਲੇ ਜਾਣੇ ਆ। ਸੋ ਇਸ ਕਰਕੇ ਕਈ ਇਹ ਗੱਲ ਕਰ ਲੈਂਦੇ ਵੀ ਚੱਲ ਆਪਾਂ ਦੇਖਦੇ ਹਾਂ, ਆਪਾਂ ਕਰਦੇ ਹਾਂ, ਜੇ ਕਰਦੇ ਉਹ ਕਰਦੇ, ਪਰ ਅਸੀਂ ਇਹ ਕਹਿੰਦੇ ਹਾਂ ਵੀ ਜਦੋਂ ਵੀ ਕਰਨਾ ਕਰ ਲਓ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ, ਜਦੋਂ ਵੀ ਕਰਨਾ, ਲੇਕਿਨ ਇਹ ਪੋਜ਼ਿਟਿਵ ਸੋਚ ਲੈ ਕੇ ਚੱਲੀਏ ਕਿ ਅਸੀਂ ਇਹਦੇ ਵਿੱਚ ਕਰਨਾ ਆ। ਜੇ ਤਾਂ ਕਰਨਾ ਹੋਇਆ ਤੇ ਬਾਬਾ ਸਾਹਿਬ ਦਾ ਇਤਿਹਾਸ ਜਿਹੜਾ ਸਾਨੂੰ ਯਾਦ ਹੋਣਾ ਚਾਹੀਦਾ, ਸਤਿਗੁਰ ਰਵਿਦਾਸ ਮਹਾਰਾਜ ਦਾ ਇਤਿਹਾਸ ਯਾਦ ਹੋਣਾ ਚਾਹੀਦਾ, ਸਤਿਗੁਰ ਕਬੀਰ ਮਹਾਰਾਜ ਦਾ ਇਤਿਹਾਸ ਹੋਣਾ ਚਾਹੀਦਾ। ਰੀਤੀਆਂ ਜਿਹੜੀਆਂ ਕੁਰੀਤੀਆਂ ਬਣ ਜਾਂਦੀਆਂ, ਉਹ ਕੁਰੀਤੀਆਂ ਨੂੰ ਖਤਮ ਕਰਨ ਲਈ ਵਿਚਾਰਧਾਰਾ ਜਿਹੜੀਆਂ ਖੜੀਆਂ ਕਰਨੀਆਂ ਪੈਂਦੀਆਂ। ਸੋ ਇਹ ਵਿਚਾਰਧਾਰਾ ਜਿਹੜੀ ਖੜੀ ਕਰਨ ਲਈ ਗੁਰੂਆਂ ਦਾ ਹੁਕਮ ਹੈ, ਗੁਰੂਆਂ ਦਾ ਆਸ਼ੀਰਵਾਦ ਹੈ, ਗੁਰੂਆਂ ਦੀ ਕਿਰਪਾ ਹੈ, ਉਹਨੂੰ ਲੈ ਕੇ ਤੁਰੇ ਹੋਏ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਸਾਡਾ ਸਮਾਜ ਕੀ ਪੂਰਾ ਦੇਸ਼ ਜਿਹੜਾ ਉਹ ਇਹ ਤਰਾਹ ਤਰਾਹ ਕਰ ਰਿਹਾ ਕਿ ਰਾਜਨੀਤਿਕ ਲੋਕ ਧੋਖਾ ਦੇ ਗਏ, ਅਫਸਰ ਧੋਖਾ ਦੇ ਗਏ, ਕਰਮਚਾਰੀ ਧੋਖਾ ਦੇ ਗਏ, ਜਿੰਨੇ ਵੀ ਪੜ੍ਹੇ ਲਿਖੇ ਧੋਖਾ ਦੇ ਗਏ।
ਯੈਸ।
ਕਾਰਨ ਕੀ ਹੈ? ਕਾਰਨ ਇਹ ਹੈ ਕਿ ਭੈ ਨਹੀਂ ਬਣਿਆ,
ਡਰ ਨਹੀਂ ਬਣਿਆ,
ਡਰ ਨਹੀਂ ਬਣਿਆ। ਜਦੋਂ ਡਰ ਹੁੰਦਾ ਆ ਤੇ ਬੰਦਾ ਗਲਤ ਕੰਮ ਨਹੀਂ ਕਰਦਾ। ਅੱਜ ਉਸ ਡਰ ਨੂੰ ਬਣਾਉਣ ਲਈ ਲੋਕਾਂ ਦੇ ਵਿੱਚ ਜਾ ਰਹੇ ਆ ਔਰ ਉਹਦੀ ਪਲੈਨਿੰਗ ਕਰਨ ਲਈ ਜਗ੍ਹਾ ਲੈ ਰਹੇ ਆ ਕਿ ਇੱਥੇ ਬੈਠ ਕੇ ਪਲੈਨਿੰਗ ਕਰਨੀ ਹੈ।
ਬਹੁਤ ਅੱਛਾ,
ਹੋਰ ਕਿਤੇ ਜਗ੍ਹਾ ਲੈਣ ਨਾਲ ਡਰ ਨਹੀਂ ਬਣਨਾ, ਡਰ ਬਣਨਾ ਵਿਚਾਰਾਂ ਦੇ ਨਾਲ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਵੀ ਮਿੱਤਰਾ ਤੇਰੀ ਡਿਊਟੀ ਆ ਆ, ਤੂੰ ਤਾਂ ਭੁਲੇਖੇ 'ਚ ਤੁਰਿਆ ਫਿਰਦਾ ਵੀ ਮੈਂ MLA ਬਣ ਗਿਆ, ਮੈਂ MP ਬਣ ਗਿਆ, ਮੈਂ ਪਤਾ ਨਹੀਂ ਖੁਦਾ ਬਣ ਗਿਆ।
ਬਹੁਤ ਅੱਛਾ।
ਤੂੰ ਕੁਛ ਵੀ ਹੈ ਨਹੀਂ ਸਮਾਜ ਦੇ ਅੱਗੇ, ਤੂੰ ਕੁਛ ਵੀ ਹੈ ਨਹੀਂ ਮਨੁੱਖਤਾ ਦੇ ਅੱਗੇ। ਇਸ ਕਰਕੇ ਇਹ ਭੈ ਜਿਹੜਾ ਆ ਉਹ ਕ੍ਰੀਏਟ ਹੁਣ ਕਰਨਾ ਆ ਤੇ ਉਧਰ ਨੂੰ ਲੱਗੇ ਹੋਏ ਆ। ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਜੋ ਮਰਜ਼ੀ ਕਰੀਏ, ਉਹ ਮਰਜ਼ੀਆਂ ਜਿਹੜੀਆਂ ਮਨੁੱਖਤਾ ਦਾ ਘਾਣ ਕਰ ਰਹੀਆਂ, ਜਿਸ ਕਰਕੇ ਅਸੀਂ ਇਸ ਪਾਸੇ ਨੂੰ ਤੁਰੇ ਆ। ਇਹ ਗੁਰੂਆਂ ਦੀ ਬੜੀ ਕਿਰਪਾ ਹੋਈ ਹੈ। ਅੱਜ ਜਦੋਂ ਕਹਿੰਦੇ ਹੁੰਦੇ ਆ ਪੰਜਾਬ ਦੇ ਵਿੱਚ ਮੈਂ ਦੇਖਦਾ ਤੇ ਮੈਨੂੰ ਬੜਾ ਮਾਣ ਹੁੰਦਾ ਕਿ ਇਹੋ ਜਿਹੇ ਬੰਦੇ ਪੈਦਾ ਹੋ ਗਏ ਜਿਹੜੇ ਕਹਿੰਦੇ ਅਸੀਂ ਘਰਾਂ ਨੂੰ ਛੱਡ ਕੇ ਇਸ ਕੰਮ ਲਈ ਲੋਨ ਲੈਣਾ। ਲੋਕ ਕਹਿੰਦੇ ਪੈਸਾ ਨਹੀਂ ਦਿੰਦੇ, ਇੱਥੇ ਲੋਕ ਲੋਨ ਲੈ ਕੇ ਪੈਸਾ ਦੇਣ ਲੱਗ ਪਏ, ਤਿਆਰ ਹੋ ਗਏ। ਆ ਸਾਡੇ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਪ੍ਰਧਾਨ ਬੈਠੇ ਆ, ਕਿੱਡੀ ਕੁ ਵੱਡੀ ਪੋਸਟ ਤੋਂ ਰਿਟਾਇਰ ਹੋਣਾ ਆ। ਹਾਲੇ ਕੁਝ ਵੀ ਜੇਈ ਦੇ ਇੱਕ ਸਾਡੇ ਇਨੀਸ਼ੀਅਲ ਸਟੇਜ ਤੇ ਜਿਹੜੀ ਇੱਕ ਲਾਈਨਮੈਨ ਤੋਂ ਉੱਤੇ ਪੋਸਟ ਆ, ਔਰ ਪਹਿਲੇ ਦਿਨ ਹੀ ਜਿੱਦਣ ਗਏ ਆ ਭਵਨ ਤੇ ਲੱਖ ਰੁਪਏ ਦੇ ਦਿੱਤਾ।
ਓਏ ਹੋਏ।
ਤੇ ਇੱਥੇ ਇਦਾਂ ਦੇ ਵੀ ਆ ਕਿ ਅੰਦਰ ਗਲੀ ਜਾਂਦੇ ਆ, ਸ਼ੋਭਾ ਹੀ ਹੈ ਨਹੀਂ ਕਰਮਾਂ 'ਚ। ਸੋ ਇਸ ਕਰਕੇ ਸਹੋਤਾ ਸਾਹਿਬ, ਜਿਹੜਾ ਆਪਾਂ ਕਹਿੰਦੇ ਆ, ਇਹ ਸ਼ੋਭਾ ਜਿਹੜੀ ਪ੍ਰਮਾਤਮਾ ਦੇ ਘਰ ਤੋਂ ਮਿਲਦੀ ਹੈ, ਇਹ ਰੁਪਈਆਂ ਨਾਲ ਨਹੀਂ ਮਿਲਦੀ, ਕੋਠੀਆਂ ਨਾਲ ਨਹੀਂ ਮਿਲਦੀ, ਕਾਰਾਂ ਨਾਲ ਨਹੀਂ ਮਿਲਦੀ।
ਮਿਲਦੀ ਹੈ।
ਜੇਕਰ ਬਾਬਾ ਸਾਹਿਬ ਨੂੰ ਸ਼ੋਭਾ ਅੱਜ ਮਿਲ ਰਹੀ ਹੈ, ਕਿੰਨੀਆਂ ਕੋਠੀਆਂ ਛੱਡ ਕੇ ਗਏ ਉਹ, ਕਿੰਨੀਆਂ ਕਾਰਾਂ ਛੱਡ ਕੇ ਗਏ ਉਹ, ਕਰਜ਼ਾ ਸਿਰ ਸੀ। ਪੂਰਾ ਵਰਲਡ ਅੱਜ ਪ੍ਰਾਈਮ ਮਿਨਿਸਟਰ ਬਾਹਰਲੇ ਵੀ, ਬਾਹਰਲੇ ਰਾਸ਼ਟਰਪਤੀ ਵੀ ਉਹਨਾਂ ਦੇ ਨਾਂ ਨੂੰ ਸਲੂਟ ਕਰ ਰਹੇ ਆ। ਸੋ ਸਾਨੂੰ ਸਿੱਖਣਾ ਚਾਹੀਦਾ ਉਹਨਾਂ ਤੋਂ। ਇਸ ਕਰਕੇ ਇਹ ਜਿਹੜਾ ਵਿਚਾਰਧਾਰਾ ਨੂੰ ਲੈ ਕੇ ਗੁਰੂਆਂ ਦੀ ਨੂੰ ਚੱਲੇ ਆ ਔਰ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੇ ਆ, ਇਹ ਚ ਕਾਮਯਾਬ ਹੋਣਾ ਜਾਂ ਨਹੀਂ ਹੋਣਾ ਮੈਨੂੰ ਨਹੀਂ ਪਤਾ, ਲੇਕਿਨ ਇੱਕ ਗੱਲ ਜ਼ਰੂਰ ਆ ਕਿ ਇੱਕ ਨਵੀਂ ਫਿਲਾਸਫੀ, ਨਵੀਂ ਆਈਡੀਓਲੋਜੀ ਹੈ ਜਿਸ ਨੇ ਇਸ ਰਾਜਨੀਤੀ ਨੂੰ ਨੱਥ ਪਾਉਣੀ ਹੈ। ਅੱਜ ਰਾਜਨੀਤੀ ਕਰਕੇ ਅਸੀਂ ਬੇਲਗਾਮ ਹੋ ਗਏ। ਹਰ ਇੱਕ ਬੰਦਾ ਉਹ ਕਹਿੰਦਾ ਮੈਂ ਤਾਂ ਮੰਨਦਾ ਹੀ ਕਿਸੇ ਨੂੰ ਕੁਛ ਨਹੀਂ ਬਈ, ਮੇਰੇ ਕੋਲ ਤਾਂ ਪੈਸੇ ਹੀ ਇੰਨਾ ਜ਼ਿਆਦਾ ਆ। ਸੋ ਉਸ ਨੂੰ ਅੱਜ ਲਾਈਨ ਤੇ ਲਿਆਉਣ ਲਈ ਅਸੀਂ ਤੁਰੇ ਹਾਂ। ਸੋ ਅੱਜ ਅਸੀਂ ਐਸਡੀਓ ਸਾਹਿਬ ਸ਼੍ਰੀ ਰਾਮ ਲਾਲ, ਇੰਜੀਨੀਅਰ ਰਾਮ ਲਾਲ ਜੀ ਦੇ ਘਰ ਬੈਠੇ ਹਾਂ, ਜਿਹੜੇ ਕਿ ਪੀਐਸਈਬੀ ਦੇ ਵਿੱਚੋਂ ਰਿਟਾਇਰ ਹੋਏ ਆ ਔਰ ਇਹਨਾਂ ਨੇ ਲੰਬੀ ਸਰਵਿਸ ਕੀਤੀ ਹੈ। ਅੱਜ ਉਹਨਾਂ ਕੋਲ ਵੀ ਇਹੋ ਬੇਨਤੀ ਲੈ ਕੇ ਆਏ ਆ, ਉਹਨਾਂ ਨੂੰ ਵੀ ਕਹਿਣ ਆਏ ਆ ਵੀ ਇਸ ਕੁੰਭ ਦੇ ਵਿੱਚ ਤੁਸੀਂ ਵੀ ਆਪਣਾ ਸਹਿਯੋਗ ਕਰੋ। ਅੱਜ ਨਵਾਂ ਸ਼ਹਿਰ ਦੇ ਵਿੱਚ ਅਸੀਂ ਦੋ ਚਾਰ ਬੰਦਿਆਂ ਨੂੰ ਹੋਰ ਵੀ ਮਿਲਣ ਦੀ ਕੋਸ਼ਿਸ਼ ਹੈ। ਸੋ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਪ੍ਰਧਾਨ ਸਾਡੇ ਨਾਲ ਆ, ਜਿਹੜੇ ਕਿ ਦਿਨ ਰਾਤ ਇਸ ਗੱਲ ਦੇ ਵਿੱਚ ਤੁਰੇ ਹੋਏ ਆ ਕਿ ਆਪਾਂ ਮਨੁੱਖਤਾ ਲਈ ਕੁਝ ਕਰਨਾ ਹੈ ਔਰ ਅਸੀਂ ਕਿਸੇ ਵੀ ਧਰਮ ਦੇ ਵਿਰੁੱਧ ਨਹੀਂ, ਕਿਸੇ ਪਾਰਟੀ ਦੇ ਵਿਰੁੱਧ ਨਹੀਂ। ਅਸੀਂ ਤਾਂ ਇਹ ਕਹਿੰਦੇ ਆ ਵੀ ਜਿੱਥੇ ਵੀ ਤੁਹਾਡੀ ਆਸਥਾ ਜੁੜੀ ਹੋਈ ਉੱਥੇ ਜੋੜੀ ਰੱਖੋ, ਜਿੱਥੇ ਵੀ ਪਾਰਟੀ 'ਚ ਬੈਠੇ ਉੱਥੇ ਬੈਠੇ ਰਹੋ, ਲੇਕਿਨ ਜਦੋਂ ਸਮਾਜ ਦੇ ਉੱਤੇ ਭੀੜ ਪੈਂਦੀ ਹੈ, ਜਦੋਂ ਮਨੁੱਖਤਾ ਦਾ ਘਾਣ ਕੀਤਾ ਜਾਂਦਾ, ਨਾ ਤੁਹਾਡਾ ਫਿਰ ਧਰਮ ਹੋਰ ਕੋਈ ਹੈ, ਨਾ ਤੁਹਾਡੀ ਪਾਰਟੀ ਹੋਰ ਕੋਈ ਹੈ, ਉਸ ਵੇਲੇ ਤੁਹਾਡਾ ਇੱਕ ਫਰਜ਼ ਬਣਦਾ ਕਿ ਉਸ ਵੇਲੇ ਖੜ ਜਾਓ। ਇਸ ਕਰਕੇ ਇਸ ਵਿਚਾਰਧਾਰਾ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਲੈ ਕੇ ਚੱਲੀ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਰਾਮ ਲਾਲ ਜੀ, ਰਾਮ ਲਾਲ ਕਲੇਰ ਐਸਡੀਓ ਸਾਹਿਬ ਦਾ ਮੈਂ ਬੜਾ ਧੰਨਵਾਦ ਕਰਦਾ, ਜਿਨ੍ਹਾਂ ਦੇ ਘਰ ਅਸੀਂ ਬੈਠੇ ਹਾਂ ਔਰ ਉਹਨਾਂ ਦੇ ਕੋਲ ਇਸ ਬੇਨਤੀ ਨੂੰ ਲੈ ਕੇ ਆਏ ਹਾਂ। ਉਹ ਅੱਗੇ ਆਪਣੀ ਵੱਲੋਂ ਜਿੰਨਾ ਵੀ ਸਹਿਯੋਗ ਕਰ ਸਕਦੇ ਉਹ ਕਰਨ ਦੀ ਕੋਸ਼ਿਸ਼ ਕਰਨਗੇ। ਜੈ ਭੀਮ, ਜੈ ਭਾਰਤ।
ਸੋ ਦੋਸਤੋ, ਜਸਟਿਸ ਸਾਹਿਬ ਨੇ ਪੂਰੀ ਗੱਲਬਾਤ ਜਿਹੜੀ ਹੈ ਬੜੀ ਅੱਛੀ ਵਿਚਾਰਧਾਰਾ ਹੈ, ਕਿਉਂਕਿ ਬਾਬਾ ਸਾਹਿਬ ਦੀ ਬਦੌਲਤ ਅਸੀਂ ਸਾਰਾ ਕੁਝ ਬਣਾ ਲਿਆ। ਆਪਣੇ ਪਿਛੋਕੜ ਤੇ ਨਜ਼ਰ ਮਾਰਦੇ ਹਾਂ, ਮੈਂ ਆਪਣੇ ਪਿਛੋਕੜ ਤੇ ਨਜ਼ਰ ਮਾਰਾਂ ਤੇ ਮੈਨੂੰ ਹਨੇਰਾ ਹੀ ਹਨੇਰਾ ਨਜ਼ਰ ਆਉਂਦਾ ਹੈ। ਹਾਲਾਂਕਿ ਬਜ਼ੁਰਗਾਂ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਉਹਨਾਂ ਨੇ ਘਾਲਣਾ ਘਾਲੀ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜੀ ਐਜੂਕੇਸ਼ਨ ਹੈ, ਜਿਸ ਨੂੰ ਹਮੇਸ਼ਾ ਬਾਬਾ ਸਾਹਿਬ ਕਹਿੰਦੇ ਨੇ ਕਿ ਮੈਨੂੰ ਕੁਝ ਪੜ੍ਹਿਆ ਲਿਖਿਆ ਨੇ ਧੋਖਾ ਦਿੱਤਾ ਹੈ, ਲੇਕਿਨ ਉਹ ਐਜੂਕੇਸ਼ਨ ਉਸ ਵੇਲੇ ਜ਼ਿਆਦਾ ਵਧੀਆ ਹੁੰਦੀ ਹੈ ਜਦੋਂ ਉਹ ਐਜੂਕੇਸ਼ਨ ਸਮਾਜ ਦੇ ਕਿਸੇ ਕੰਮ ਆਉਂਦੀ ਹੈ। ਸੋ ਅੱਜ ਬਾਬਾ ਸਾਹਿਬ ਦੀ ਬਦੌਲਤ ਅਸੀਂ ਕੁਰਸੀਆਂ ਦਾ ਆਨੰਦ ਲੈ ਚੁੱਕੇ ਹਾਂ, ਆਨੰਦ ਲੈ ਰਹੇ ਹਾਂ, ਭਵਿੱਖ ਦੇ ਵਿੱਚ ਲਵਾਂਗੇ ਵੀ, ਲੇਕਿਨ ਕੁਛ ਨਾ ਕੁਛ ਸਮਾਜ ਵਾਸਤੇ ਜ਼ਰੂਰ ਸੋਚਣਾ ਚਾਹੀਦਾ ਹੈ। ਸ਼੍ਰੀ ਰਾਮ ਲਾਲ ਜੀ ਕਲੇਰ ਸਾਹਿਬ ਇਸ ਵਕਤ ਮੇਰੇ ਨਾਲ ਨੇ, ਉਹਨਾਂ ਦੇ ਨਾਲ ਵੀ ਕਿਉਂਕਿ ਉਹਨਾਂ ਤੋਂ ਇਹ ਪੁੱਛਣਾ ਚਾਹੁੰਦਾ ਕਿ ਆਖਰਕਾਰ ਜੱਸਲ ਸਾਹਿਬ ਨੂੰ ਉਹ ਕਿੰਨਿਆਂ ਕੁ ਸਾਲਾਂ ਤੋਂ ਜਾਣਦੇ ਹੈ ਔਰ ਕੀ ਇਹਨਾਂ ਦੀ ਸੋਚ ਜਿਹੜੀ ਹੈ ਉਸ ਵੇਲਾਂ ਵੀ ਇਸੇ ਤਰ੍ਹਾਂ ਦੀ ਸੀ, ਔਰ ਅੱਜ ਇਹਨਾਂ ਦੇ ਨਾਲ ਕਰਦੇ ਹਾਂ ਪੂਰੀ ਵਾਰਤਾਲਾਪ। ਕਲੇਰ ਸਾਹਿਬ, ਜੈ ਭੀਮ, ਜੈ ਭਾਰਤ।
ਸਾਰਿਆਂ ਨੂੰ ਮਤਲਬ ਜੈ ਭੀਮ, ਜੈ ਭਾਰਤ। ਮਤਲਬ ਜਦੋਂ ਦਾ ਭਵਨ ਦੀ ਸ਼ੁਰੂਆਤ ਹੋਈ, ਉਦੋਂ ਤੋਂ ਅਸੀਂ ਜੱਸਲ ਸਾਹਿਬ ਨੂੰ ਜਾਣਦੇ ਹਾਂ।
ਵਾਹ ਜੀ ਜੀ ਜੀ
ਤੇ ਉਦੋਂ ਵੀ ਮੈਂ ਜਿੱਦਾਂ ਮੈਨੂੰ ਹੁਕਮ ਹੁੰਦਾ ਸੀ, ਮੈਂ ਕਾਫੀ ਹੈਲਪ ਕਰਦਾ ਰਿਹਾ।
ਕਰ ਜੀ ਜੀ,
ਰਿਟਾਇਰਮੈਂਟ ਤੇ ਵੀ ਉੱਥੇ ਮੈਨੂੰ ਸ਼ੀਲਡ ਹੋਈ, ਉਦੋਂ ਵੀ ਮੈਂ 11,000 ਰੁਪਈਆ ਦਿੱਤਾ ਸੀਗਾ।
ਕੀ ਬਾਤ,
ਤੇ ਅਸੀਂ ਹੁਣ ਇਹਨਾਂ ਦੇ ਨਾਲ ਆ।
ਬਿਲਕੁਲ।
ਮੈਂ ਬਹੁਤੀਆਂ ਗੱਲਾਂ ਨਾ ਕਰਾਂ, ਕੋਈ ਗੱਲ ਨਹੀਂ, ਅਸੀਂ ਇਹਨਾਂ ਦੇ ਨਾਲ ਆ।
ਇਹ ਹਾਂ ਐਸਡੀਓ ਸਾਹਿਬ, ਬਿਲਕੁਲ ਬਿਲਕੁਲ
ਜੋ ਵੀ ਕਰ ਸਕਦੇ ਇਹ ਹੈਲਪ ਇੱਕ ਅੱਧੇ ਦਿਨ 'ਚ ਕਰਾਂਗੇ। ਜੇ ਪਹਿਲਾਂ ਦੱਸ ਦਿੰਦੇ ਤਾਂ ਅਸੀਂ ਪਹਿਲਾਂ ਕਰ ਦੇਣੀ ਸੀ।
ਬਿਲਕੁਲ ਬਿਲਕੁਲ। ਮੇਰੇ ਕਿਉਂਕਿ ਤੁਹਾਡੀ ਹਮੇਸ਼ਾ ਜੱਸਲ ਸਾਹਿਬ ਜਦੋਂ ਵੀ ਆਏ ਉਦੋਂ ਹੀ ਗੱਲਬਾਤ ਕਰਦੇ ਆ। ਸੋ ਕਲੇਰ ਸਾਹਿਬ, ਵਾਕਈ ਇਹਨਾਂ ਨੇ ਪਹਿਲਾਂ ਵੀ ਜੋ ਵੀ ਇਹਨਾਂ ਦੀ ਮਤਲਬ ਸਰਦਾ ਸੀ ਇਹਨਾਂ ਨੇ ਕੀਤਾ। ਹੁਣ ਕਿਉਂਕਿ 7 ਫਰਵਰੀ, ਮੈਂ ਬਾਰ-ਬਾਰ ਕਹਿੰਦਾ 7 ਫਰਵਰੀ, ਅੱਜ ਦੇਖ ਲਓ ਤੁਸੀਂ 31 ਹੋ ਗਈ ਹੈ, ਇਹ ਵੀ 31 ਵੀ ਗਈ, ਕੱਲ 1 ਹੈ, ਔਰ 3-4 ਲਾਸਟ ਜਿਹੜੀ 3-4 ਹੈ ਉਸ ਤੱਕ ਜੋ ਵੀ ਤੁਸੀਂ ਇਸ ਕੁੰਭ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਹੋ, ਪਲੀਜ਼ ਤੁਸੀਂ ਜ਼ਰੂਰ ਪਾਓ। ਅਮਾਉਂਟ ਕਾਫੀ ਵੱਡੀ ਹੈ, ਲੇਕਿਨ ਜਦੋਂ ਤੁਹਾਡੇ ਵਰਗੇ ਦਾਨੀ ਸੱਜਣ, ਕਲੇਰ ਸਾਹਿਬ ਵਰਗੇ ਦਾਨੀ ਸੱਜਣ ਸਾਡੇ ਨਾਲ ਜੁੜਦੇ ਨੇ ਤੇ ਸਾਨੂੰ ਉਹ ਜਿਹੜਾ ਟਾਰਗੇਟ ਹੈ ਬਹੁਤ ਛੋਟਾ ਲੱਗਦਾ ਹੈ। ਔਰ ਕਮਲਜੀਤ ਭਾਜੀ ਬਾਰੇ ਮੈਂ ਕੀ ਕਹਾਂ, ਦਿਨ ਰਾਤ ਇੱਕ ਕੀਤਾ ਹੋਇਆ ਹੈ। ਔਰ ਸਭ ਤੋਂ ਵੱਡੀ ਗੱਲ ਇਸ ਸ਼ਖਸ ਦੀ ਜਿਹੜੀ ਮੈਂ ਬਾਰ-ਬਾਰ ਉਦਾਹਰਣ ਦਿੰਦਾ ਹਾਂ, ਇਹ ਕਹਿੰਦੇ ਆ ਕਿ ਅਸੀਂ ਘਰ ਬਣਾਉਣਾ ਹੋਵੇ ਉਹਦੇ ਵਾਸਤੇ ਲੋਨ ਲੈ ਲੈਂਦੇ ਆ, ਆਪਾਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਲੋਨ ਲੈ ਲੈਂਦੇ ਆ, ਹੋਰ ਕੰਮ ਕਰਨਾ ਹੈ ਲੋਨ ਲੈ ਲੈਂਦੇ ਆ, ਕਿ ਸਮਾਜ ਵਾਸਤੇ ਸਾਨੂੰ ਇਹ ਸਟੈਪ ਨਹੀਂ ਚੱਕਣਾ ਚਾਹੀਦਾ? ਸੋ ਇਹਨਾਂ ਨੇ ਉਦਾਹਰਣ ਕਾਇਮ ਕੀਤੀ ਆ ਆਪਣੇ, ਪਤਾ ਨਹੀਂ ਕਿਸ ਤਰ੍ਹਾਂ ਇਹਨਾਂ ਨੇ ਐਡਜਸਟਮੈਂਟ ਕੀਤੀ ਐਜ਼ ਏ ਜੇਈ 1 ਲੱਖ ਰੁਪਈਆ ਇਹਨਾਂ ਨੇ ਬਕਾਇਦਾ ਤੌਰ ਤੇ ਜੱਸਲ ਸਾਹਿਬ ਨੂੰ ਜਿਹੜਾ ਹੈ ਉਹ ਇਸ ਜ਼ਮੀਨ ਦੀ ਰਜਿਸਟਰੀ ਵਾਸਤੇ ਦਿੱਤਾ ਹੈ। ਔਰ ਇਸ ਤਰ੍ਹਾਂ ਦੇ ਦਾਨੀ ਸੱਜਣ ਜਿਹੜੇ ਉਹ ਸਲੂਟ ਦੇ ਕਾਬਲ ਨੇ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਨਵਾਂ ਸ਼ਹਿਰ ਤੋਂ।